ਮੈਂ ਪ੍ਰੇਮ ਗੁਗਨਾਨੀ, ਨੈਸ਼ਨਲ ਕੌਂਸਲ ਮੈਂਬਰ BJP, 75 ਦੇ ਅੰਦਰ, 25 ਜੂਨ 1975 ਦੇ ਅੰਦਰ ਜਿਸ ਤਰ੍ਹਾਂ ਮੌਜੂਦਾ ਸਰਕਾਰ ਨੇ, ਇੰਦਰਾ ਗਾਂਧੀ ਸਰਕਾਰ ਨੇ ਦੇਸ਼ ਦੇ ਅੰਦਰ ਐਮਰਜੈਂਸੀ ਲਾ ਕੇ ਲੋਕਤੰਤਰ ਦੀ ਹੱਤਿਆ ਕੀਤੀ ਔਰ ਇੱਥੇ ਤੱਕ ਨਹੀਂ, ਸੰਵਿਧਾਨ ਦੀ ਹੱਤਿਆ ਕੀਤੀ, ਇੱਥੇ ਤੱਕ ਨਹੀਂ, ਪ੍ਰੈਸ ਦੀ ਹੱਤਿਆ ਕੀਤੀ, ਪ੍ਰੈਸ ਦੀ ਸਾਰੀ ਆਜ਼ਾਦੀ ਖਤਮ ਕੀਤੀ, ਲੋਕਾਂ ਦੀ ਬੋਲਣ ਦੀ ਆਜ਼ਾਦੀ ਖਤਮ ਕੀਤੀ। ਉਸ ਦੇ ਵਿਰੋਧ ਦੇ ਅੰਦਰ ਲੱਖਾਂ ਲੋਕ ਪੰਜਾਬ ਦੇ ਅੰਦਰ ਜਿਹੜੇ ਜੇਲ੍ਹ 'ਚ ਗਏ, ਪੂਰੇ ਦੇਸ਼ ਦੇ ਅੰਦਰ ਕਾਫੀ ਲੱਖਾਂ ਲੋਕ ਗਏ ਔਰ ਕਿੰਨੇ ਲੱਖ ਲੋਕਾਂ ਦੀ ਉਸ ਟਾਈਮ ਕਾਨੂੰਨ ਲਾ ਕੇ ਨਸਬੰਦੀ ਕੀਤੀ, ਜਿਸ 'ਚ ਬਹੁਤ ਲੋਕਾਂ ਦੀ ਹੱਤਿਆ ਵੀ ਹੋਈ, ਜੇਲ੍ਹ ਦੇ ਅੰਦਰ ਵੀ ਹੱਤਿਆ ਹੋਈ। ਸੰਘ ਦੇ, ਰਾਸ਼ਟਰੀ ਸੰਘ ਦੇ, ਜਨ ਸੰਘ ਦੇ ਕਾਰਜਕਰਤਾਵਾਂ ਨੂੰ ਜੇਲ੍ਹਾਂ ਦੇ ਅੰਦਰ ਧੂੰਸਿਆ ਗਿਆ, ਬੁਰਾ ਹਾਲ ਕੀਤਾ ਗਿਆ, ਉਹਨਾਂ ਦੇ ਉੱਤੇ ਤਸ਼ੱਦਦ ਹੋਇਆ, ਪੂਰੀ ਤਰ੍ਹਾਂ ਤਸ਼ੱਦਦ ਹੋਇਆ, ਲੋਕਲ ਵੀ ਹੋਇਆ, ਜੇਲ੍ਹ 'ਚ ਵੀ ਹੋਇਆ, ਜੇਲ੍ਹ ਤੋਂ ਬਾਹਰ ਵੀ ਹੋਇਆ। ਉਹਨਾਂ ਨੂੰ ਪਕੜ ਕੇ ਲੈ ਗਏ ਔਰ ਬਹੁਤ ਬੁਰਾ ਹਾਲ ਕੀਤਾ।
ਸੁਨਾਮ ਦੇ ਵਿੱਚ ਕਿਹੜੇ-ਕਿਹੜੇ ਪਰਿਵਾਰਾਂ ਵੱਲੋਂ ਐਮਰਜੈਂਸੀ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਸੀ?
ਜ਼ਿਆਦਾਤਰ ਇੱਕ ਤਾਂ ਮੈਂ ਹੀ ਸੀ ਜਿਹੜਾ ਸੀ, ਦੂਜਾ ਸਾਡੇ ਰਾਮ ਲਾਲ ਛਾੜੀਆ ਜੀ, ਜਿਹੜੇ ਸਾਡੇ ਮਾਰਗਦਰਸ਼ਕ ਹੈ, ਉਹ ਸੀ, ਤੇ ਹੋਰ ਦੋ ਚਾਰ ਕੁਝ ਸਾਥੀ ਸੀ, ਜਿਨ੍ਹਾਂ ਨੇ ਜੇਲ੍ਹਾਂ ਦੇ ਅੰਦਰ ਗਏ ਔਰ ਜੇਲ੍ਹਾਂ ਭਰੀਆਂ ਔਰ ਦੇਸ਼ ਦੇ ਅੰਦਰ ਜਿਸ ਤਰ੍ਹਾਂ ਦੀ ਲੋਕਤੰਤਰ ਦੀ ਹੱਤਿਆ ਕੀਤੀ ਸੀ, ਐਮਰਜੈਂਸੀ ਦਾ ਵਿਰੋਧ ਹੋਇਆ, ਲੋਕਤੰਤਰ ਦੀ ਹੱਤਿਆ ਦਾ ਵਿਰੋਧ ਹੋਇਆ, ਸੰਵਿਧਾਨ ਦੀ ਹੱਤਿਆ ਦਾ ਵਿਰੋਧ ਹੋਇਆ, ਪ੍ਰੈਸ ਦੀ ਆਜ਼ਾਦੀ ਦਾ ਹੱਤਿਆ ਦਾ ਵਿਰੋਧ ਹੋਇਆ। ਇਹ ਗੱਲਾਂ ਨੂੰ ਲੈ ਕੇ ਸਾਰੇ ਇਹ ਲੋਕ ਗਏ।
ਦੇਖ ਰਹੇ ਹੋ ਅੱਜ ਇਹ ਕੀ ਹੋਇਆ ਸੀ ਜੀ ਉਸ ਦਿਨ?
ਮੈਂ ਵਿਨੋਦ ਸਿੰਗਲਾ, ਪ੍ਰਦੇਸ਼ ਕਾਰਜਕਾਰਨੀ ਸਦੱਸਿਆ, ਭਾਰਤੀ ਜਨਤਾ ਪਾਰਟੀ ਪੰਜਾਬ, ਹਲਕਾ ਕਨਵੀਨਰ ਲਹਿਰਾ ਗਾਗਾ ਵਿਧਾਨ ਸਭਾ। ਆਪਾਂ ਸਭ ਨੂੰ ਪਤਾ ਹੀ ਹੈ ਕਿ 1975 ਦੀ ਅੱਧੀ ਰਾਤ ਨੂੰ ਸ਼੍ਰੀਮਤੀ ਇੰਦਰਾ ਗਾਂਧੀ, ਜੋ ਕਿ ਉਸ ਸਮੇਂ ਦੇ ਪ੍ਰਧਾਨ ਮੰਤਰੀ ਸੀ ਦੇਸ਼ ਦੇ, ਲੋਕਤੰਤਰ ਦਾ ਗਲਾ ਘੋਟ ਕੇ ਇਸ ਦੇਸ਼ ਨੂੰ ਐਮਰਜੈਂਸੀ ਦੀ ਅੱਗ ਦੇ ਵਿੱਚ ਝੋਕ ਦਿੱਤਾ। ਉਹਨਾਂ ਨੇ ਬਹਾਨਾ ਬਣਾਇਆ ਕਿ ਦੇਸ਼ ਦੇ ਵਿੱਚ ਜਿਹੜੀ ਹੈ ਅੰਦਰੂਨੀ ਤੌਰ ਤੇ ਪਰਿਸਥਿਤੀਆਂ ਸਹੀ ਨਹੀਂ ਹੈ, ਜਦਕਿ ਅਜਿਹੀ ਕੋਈ ਗੱਲ ਨਹੀਂ ਸੀ। ਕੋਈ ਵੀ ਐਮਰਜੈਂਸੀ ਲਗਾਉਣ ਦੇ ਲਈ ਇੱਕ ਵਿਸ਼ੇਸ਼ ਕਾਰਨ ਹੁੰਦਾ ਹੈ। ਅਗਰ ਕੋਈ ਗ੍ਰਹਿ ਯੁੱਧ ਲੱਗ ਜਾਵੇ ਜਾਂ ਕੋਈ ਬਾਹਰੀ ਦੇਸ਼ ਹਮਲਾ ਕਰ ਦੇਵੇ, ਤਾਂ ਹੀ ਐਮਰਜੈਂਸੀ ਲਗਾਈ ਜਾਂਦੀ ਹੈ। ਇਸ ਦੇ ਅਧੀਨ ਉਹਨਾਂ ਨੇ ਲੋਕਤੰਤਰ ਦੇ ਚਾਰੇ ਪਾਵਿਆਂ ਨੂੰ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ, ਨਿਆਂਪਾਲਿਕਾ ਤੇ ਕਬਜ਼ਾ ਕਰ ਲਿਆ। ਲੋਕਤੰਤਰ ਦਾ ਜਿਹੜਾ ਸਭ ਤੋਂ ਮੇਨ ਸਤੰਭ ਹੈ ਪ੍ਰੈਸ, ਸਾਡੀ ਮੀਡੀਆ, ਉਹਦੇ ਉੱਪਰ ਸੈਂਸਰ ਲਗਾ ਦਿੱਤਾ। ਪੱਤਰਕਾਰਾਂ ਨੂੰ ਰਾਤ ਨੂੰ ਚੱਕ ਕੇ ਜੇਲ੍ਹਾਂ ਵਿੱਚ ਸੁੱਟ ਦਿੱਤਾ। ਜੋ ਦੇਸ਼ ਦੇ ਵੱਡੇ ਵੱਡੇ ਲੀਡਰ ਸਨ, ਜਿਨ੍ਹਾਂ ਦੇ ਵਿੱਚ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ, ਅਟਲ ਬਿਹਾਰੀ ਵਾਜਪਾਈ, ਜਾਰਜ ਫਰਨੈਂਡਿਸ, ਸਾਰਿਆਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ। ਜੋ ਵਿਦਿਆਰਥੀ ਲੀਡਰ ਸੀ, ਵਿਦਿਆਰਥੀ ਸੀ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਅਤੇ ਦੇਸ਼ ਦੀਆਂ ਜਿਹੜੀਆਂ ਚੁਣੀਆਂ ਹੋਈਆਂ ਪ੍ਰਦੇਸ਼ਾਂ ਦੀਆਂ ਸਰਕਾਰਾਂ ਸੀ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਸਰਕਾਰਾਂ ਨੂੰ 356 ਦਾ ਦੁਰਉਪਯੋਗ ਕਰਕੇ ਉਹਨਾਂ ਨੂੰ ਡਿਸਮਿਸ ਕਰ ਦਿੱਤਾ। ਇਸ ਤੋਂ ਇਲਾਵਾ ਸਾਡੇ ਮੌਲਿਕ ਅਧਿਕਾਰ ਜੋ ਕਿ ਸਾਨੂੰ ਸੰਵਿਧਾਨ ਵੱਲੋਂ ਫੰਡਾਮੈਂਟਲ ਰਾਈਟਸ ਮਿਲੇ ਹੋਏ ਸੀ, ਉਹਨਾਂ ਨੂੰ ਪੋਸਟਪੋਨ ਕਰ ਦਿੱਤਾ ਗਿਆ। ਅੱਜ ਵੀ ਅਸੀਂ ਦੇਖਦੇ ਹਾਂ ਵੀ ਕਾਂਗਰਸ, ਸ੍ਰੀ ਰਾਹੁਲ ਗਾਂਧੀ ਜੀ ਅੱਜ ਗੱਲ ਕਰਦੇ ਹਨ ਕਿ ਦੇਸ਼ ਦੇ ਵਿੱਚ ਲੋਕਤੰਤਰ ਖਤਰੇ ਦੇ ਵਿੱਚ ਹੈ। ਜਦੋਂ ਕਾਂਗਰਸ ਸੱਤਾ ਤੋਂ ਬਾਹਰ ਚਲੀ ਜਾਂਦੀ ਹੈ ਜਾਂ ਲੱਗਦਾ ਕਿ ਸੱਤਾ ਤੋਂ ਵਿੱਚ ਬਾਹਰ ਜਾਣ ਦੀ ਪਰਿਸਥਿਤੀ ਬਣ ਰਹੀ ਹੈ, ਤਾਂ ਉਹ ਦੇਸ਼ ਦੇ ਲੋਕਤੰਤਰ ਨੂੰ ਖਤਰੇ ਵਿੱਚ ਦੱਸ ਕੇ ਆਪਣੀਆਂ ਘਿਨਾਉਣੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ।
ਅੱਜ ਉਰੇ ਕੀ ਕੀਤਾ ਜਾ ਰਿਹਾ ਜੀ ਭਾਜਪਾ ਵੱਲੋਂ?
ਅੱਜ ਭਾਜਪਾ ਵੱਲੋਂ 50ਵੀਂ ਜੋ ਵਰ੍ਹੇਗੰਢ ਹੈ ਐਮਰਜੈਂਸੀ ਦੀ, ਬਲੈਕ ਡੇ ਦੇ ਰੂਪ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਮਨਾਈ ਜਾ ਰਹੀ ਹੈ। ਉਸ ਦੇ ਵਿੱਚ ਅਸੀਂ ਇੱਕ ਪ੍ਰਦਰਸ਼ਨੀ ਲਗਾਈ ਹੈ ਤਾਂ ਕਿ ਫੋਟੋਆਂ ਦੇ ਮਾਧਿਅਮ ਰਾਹੀਂ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ, ਇੱਕ ਪੀੜ੍ਹੀ ਚੇਂਜ ਹੋ ਗਈ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਇਸ ਦੇਸ਼ ਦੇ ਵਿੱਚ ਇੱਕ ਤਾਨਾਸ਼ਾਹ ਨੇ ਸਾਡੇ ਦੇਸ਼ ਦੇ ਲੋਕਤੰਤਰ ਦੀ ਹੱਤਿਆ ਕੀਤੀ ਸੀ, ਕਿਸ ਤਰ੍ਹਾਂ ਦਾ ਜੀਵਨ ਉਦੋਂ ਦੇ ਯੋਧਿਆਂ ਨੇ ਜੀਆ, ਉਹ ਸਾਰਾ ਅਸੀਂ ਪ੍ਰਦਰਸ਼ਨੀ ਦੇ ਰੂਪ ਦੇ ਵਿੱਚ ਅੱਜ ਪ੍ਰੈਸ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਦਿਖਾਵਾਂਗੇ।
ਮੈਂ ਪ੍ਰੇਮ ਗੁਗਨਾਨੀ, ਨੈਸ਼ਨਲ ਕੌਂਸਲ ਮੈਂਬਰ BJP।